ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ Canada ਦੀ ਰਾਜਧਾਨੀ ottawa ਵਿੱਚ ਹੋਏ ਪਲੇਨ ਕ੍ਰੈਸ਼ ਬਾਰੇ। Canada ਦੀ ਰਾਜਧਾਨੀ ottawa ਵਿੱਚ ਇੱਕ ਛੋਟਾ ਜਹਾਜ਼ ਕ੍ਰੈਸ਼ ਹੋ ਗਿਆ। ਇਹ ਹਾਦਸਾ ਵੀਰਵਾਰ ਸ਼ਾਮ ਛੇ ਵਜੇ ਤੋਂ ਥੋੜੀ ਦੇਰ ਪਹਿਲਾਂ ਵਾਪਰਿਆ। ਇਹ ਹਾਦਸਾ ਰਿਵਰਸਾਈਡ ਡਰਾਈਵ ਅਤੇ ਹੰਟ ਕਲੱਬ ਰੋਡ ਦੇ ਨੇੜੇ ਵਾਪਰਿਆ। ਜਹਾਜ਼ ਵਿੱਚ ਤਿੰਨ ਲੋਕ ਮੌਜੂਦ ਸੀ, ਜਿਸ ਵਿੱਚੋਂ ਇੱਕ ਔਰਤ ਤੇ ਇੱਕ ਪੁਰਸ਼ ਨੂੰ ਸੁਰੱਖਿਅਤ ਬਾਹਰ ਕੱਢ ਕੇ ਉਹਨਾਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ। ਡਾਕਟਰਾਂ ਤੋਂ ਕੀਤੀ ਪੁਸ਼ਟੀ ਅਨੁਸਾਰ ਪਤਾ ਲੱਗਾ ਕਿ ਉਹ ਹੁਣ ਖਤਰੇ ਤੋਂ ਬਾਹਰ ਹੈ, ਪਰ ਪੁਲਿਸ ਵੱਲੋਂ ਤੀਸਰੇ ਵਿਅਕਤੀ ਦੀ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਦੱਸ ਦੇਈਏ ਕਿ ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਾ ਕਿ ਇਹ ਜਹਾਜ਼ ਗੈਂਗਮੈਨ A A ਪੰਜ A model ਦਾ ਸੀ ਅਤੇ ਇਹ ਪ੍ਰਾਈਵੇਟ ਰਜਿਸਟਰਡ ਸੀ। ਟਰਾਂਸਪੋਰਟੇਸ਼ਨ ਸੇਫਟੀ ਬੋਰਡ ਨੇ ਦੱਸਿਆ ਕਿ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਾਂਚਕਰਤਾ ਘਟਨਾ ਸਥਾਨ ਤੇ ਉੱਤੇ ਭੇਜੇ। ottawa ਹਵਾਈ ਅੱਡੇ ਵੱਲੋਂ ਦੱਸਿਆ ਕਿ ਹਵਾਈ ਅੱਡੇ ਦੇ ਆਪਰੇਸ਼ਨ ਨਾਰਮਲ ਚੱਲ ਰਹੇ ਨੇ, ਪਰ ਜੋ ਹਾਦਸਾ ਵਾਪਰਿਆ ਉਸ ਦੀ ਜਾਂਚ ਕੀਤੀ ਜਾਵੇਗੀ ਤੇ ਪਤਾ ਕੀਤਾ ਜਾਵੇਗਾ ਕਿ ਇਹ ਹਾਦਸਾ ਕਿਸ ਤਰੀਕੇ ਨਾਲ ਵਾਪਰਿਆ ਤੇ ਕੀ ਖਰਾਬੀ ਆਈ ਹੋਏਗੀ ਜੋ ਜਹਾਜ਼ ਕ੍ਰੈਸ਼ ਹੋ ਗਿਆ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।